ਬਠਿੰਡਾ ਵਿਖੇ ਰਹੇ DEO ਸ਼ਿਵ ਪਾਲ ਤੇ ਲੱਗੇ ਜਾਅਲੀ ਸਰਟੀਫਿਕੇਟ ਦੇ ਇਲਜ਼ਾਮਾਂ ਤੋਂ ਬਾਅਦ ਹੁਣ ਉਹਨਾਂ ਦੀ ਪਤਨੀ ਤੇ ਵੀ ਲੱਗੇ ਕਰੋੜਾਂ ਰੁਪਏ ਦੇ ਘਪਲੇ ਕਰਨ ਦੇ ਦੋਸ਼। ਅੱਜ ਉਪ ਮੁੱਖ ਇੰਜੀਨੀਅਰ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਬਠਿੰਡਾ ਦੇ ਐਸਐਸਪੀ ਨੂੰ ਦਿੱਤਾ ਗਿਆ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਇੱਕ ਮੰਗ ਪੱਤਰ ਅਤੇ ਵਿਜੀਲੈਂਸ ਦੀ ਜਾਂਚ ਦੀ ਕੀਤੀ ਮੰਗ ਅਤੇ ਉਹਨਾਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਲੋਕ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਨਾਲ ਉਪ ਮੁੱਖ ਇੰਜੀਨੀਅਰ ਰੁਪਾਲੀ ਧਾਲੀਵਾਲ।
ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ, ਤੁਹਾਨੂੰ ਸਾਰਿਆਂ ਨੂੰ ਅੱਜ ਇਸ ਪ੍ਰੈਸ ਕਾਨਫਰੰਸ ਤੇ ਜੀ ਆਇਆਂ ਕਹਿਣਾ, ਕਿਉਂਕਿ ਜਿਹੜਾ ਸਾਡਾ ਮੀਡੀਆ, ਪ੍ਰਿੰਟ ਮੀਡੀਆ, ਜਿਹੜਾ ਆਪਣਾ ਚੈਨਲ ਹੈ ਤੁਹਾਡੇ ਸਾਰੇ, ਇੱਕ ਜਿਹੜਾ ਸਾਡਾ ਥੰਮ੍ਹ ਹੈ ਇੱਕ, ਜਿਹੜਾ ਕਿ ਸਮਾਜ ਦੀਆਂ ਚੰਗੀਆਂ ਗੱਲਾਂ ਵੀ ਤੇ ਮਾੜੀਆਂ ਗੱਲਾਂ ਵੀ ਪ੍ਰਚਾਰ ਕਰਨ ਵਾਸਤੇ ਬੜਾ ਇੱਕ ਵੱਡਾ ਸਾਧਨ ਹੈ। ਪਰ ਤੁਸੀਂ ਅੱਜ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਜੋ ਸਾਡਾ ਲੱਗਾ ਹੋਇਆ, ਉਹਦੇ ਵਿੱਚ ਤੁਹਾਡਾ ਆਉਣ ਤੇ ਇੱਥੇ ਜੀ ਆਇਆਂ, ਕਿਉਂਕਿ ਬੜਾ ਇੰਪੋਰਟੈਂਟ ਇਸ਼ੂ ਹੈ ਜਿਹੜਾ ਅੱਜ ਅਸੀਂ ਡਿਸਕਸ ਕਰਨਾ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿਖੇ ਅਸੀਂ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਲਾਇਆ ਸੀ ਫੇਸ ਵਨ 'ਚ, ਔਰ ਉੱਥੇ ਇਹ ਮੋਰਚੇ ਦਾ ਮੁੱਖ ਮਕਸਦ ਇਹ ਸੀ ਕਿ ਬਹੁਤ ਸਾਰੇ ਲੋਕਾਂ ਨੇ ਫਰਜ਼ੀ ਐਸਸੀ, ਬੀਸੀ, ਇਕਨੋਮਿਕਲ ਵੀਕਰ, ਅੰਗਹੀਣ ਸਰਟੀਫਿਕੇਟ ਬਣਾ ਕੇ ਕੱਲੀਆਂ ਪੰਜਾਬ ਸਰਕਾਰ ਦੀਆਂ ਹੀ ਨੌਕਰੀਆਂ ਨਹੀਂ ਕੀਤੀਆਂ, ਕੇਂਦਰ ਸਰਕਾਰ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਸਰਕਾਰੀ ਜਿੱਥੇ ਨੌਕਰੀਆਂ ਕੀਤੀਆਂ, ਰਾਜਸੀ ਸਫਾਂ ਦੇ ਵਿੱਚ ਲਾਭ ਲਿਆ ਔਰ ਜਿਹੜਾ ਸਰਕਾਰੀ ਸਹੂਲਤਾਂ ਮਿਲਦੀਆਂ ਉਹਨਾਂ 'ਚ ਵੀ ਉਹਨਾਂ ਲੋਕਾਂ ਨੇ ਇਹ ਫਰਜ਼ੀ ਸਰਟੀਫਿਕੇਟ ਬਣਾ ਕੇ ਲਾਭ ਲਏ ਆ। ਇਹਨਾਂ ਦੇ ਵਿੱਚ ਮੁੱਖ ਤੌਰ ਤੇ ਜੇ ਮੈਂ ਦੱਸਾਂ ਤਾਂ ਜਿੰਨੀਆਂ ਵੀ ਅਸੀਂ ਸ਼ਿਕਾਇਤਾਂ ਕੀਤੀਆਂ, ਉਹਨਾਂ ਸ਼ਿਕਾਇਤਾਂ ਦਾ ਸਰਟੀਫਿਕੇਟ ਤਾਂ ਕਾਫੀ ਰੱਦ ਹੋ ਗਏ ਆ, ਪਰ ਪੰਜਾਬ ਸਰਕਾਰ ਨੇ ਅਜੇ ਤੱਕ ਉਹਨਾਂ ਲੋਕਾਂ ਨੂੰ ਬਣਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਔਰ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਮਾੜੇ ਕੰਮਾਂ ਦਾ ਉਹਨਾਂ ਨੂੰ ਕੋਈ ਐਕਸ਼ਨ ਨਹੀਂ ਲਿਆ ਸਰਕਾਰ ਨੇ। ਸੋ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲੇ ਪਹੁੰਚੇ ਹਾਂ ਕਿ ਇਹ ਜਿਹੜਾ ਫਰਜ਼ੀਵਾੜਾ ਹੈ, ਜਿਵੇਂ ਬਠਿੰਡਾ ਵਿੱਚ ਸ਼ਿਵਪਾਲ ਗੋਇਲ ਨਾਂ ਦਾ ਇੱਕ DEO ਰਿਹਾ, ਸਰਕਾਰੀ ਹਾਈ ਸਕੂਲ ਰਸਨਹੇੜੀ ਸਰਬਜੀਤ ਸਿੰਘ ਮਾਨ ਮੁੱਖ ਅਧਿਆਪਕ ਰਿਹਾ, ਆਪਣਾ ਜਸਪ੍ਰੀਤ ਕੌਰ ਡਾਟਰ ਆਫ ਦਰਸ਼ਨ ਸਿੰਘ ਸਰਕਾਰੀ ਮਿਡਲ ਸਕੂਲ ਹਰਦਿਆਲਿਆਣਾ ਜ਼ਿਲ੍ਹਾ ਫਰੀਦਕੋਟ ਵਿੱਚ ਜਾਅਲੀ ਅੰਗਹੀਣ ਸਰਟੀਫਿਕੇਟ ਬਣਾ ਕੇ ਨੌਕਰੀ ਲੱਗੀ ਹੈ। ਨੀਨਾ ਮੋਂਗਾ ਆਡਿਟ ਇੰਸਪੈਕਟਰ ਕੋਆਪਰੇਟਿਵ ਵਿਭਾਗ ਦੇ ਵਿੱਚ ਨੌਕਰੀ ਲੱਗੀ ਹੈ। ਦਰਬਾਰਾ ਸਿੰਘ ਪੀਡਬਲਯੂਡੀ ਦੇ ਵਿੱਚ ਐਸਡੀਓ ਲੱਗਾ ਹੋਇਆ ਜਾਅਲੀ ਅੰਗਹੀਨ ਸਰਟੀਫਿਕੇਟ ਬਣਾ ਕੇ। ਉਸੇ ਤਰ੍ਹਾਂ ਸ਼ਿਵਪਾਲ ਗੋਇਲ ਨੇ ਬੀਸੀ ਜਾਤੀ ਦਾ ਸਰਟੀਫਿਕੇਟ ਬਣਾ ਕੇ ਬਤੌਰ ਸਾਇੰਸ ਮਾਸਟਰ ਉੱਨੀ ਸੌ ਅਠਾਸੀ ਚ ਨੌਕਰੀ ਕੀਤੀ ਹੈ ਔਰ ਉਸ ਤੋਂ ਬਾਅਦ ਉਹਨੇ ਆਪਦੀ ਜਨਮ ਤਰੀਕ ਵੀ ਚੇਂਜ ਕੀਤੀ ਹੈ। ਜਨਮ ਤਰੀਕ ਬਾਰਾਂ ਇੱਕ ਛਿਆਹਠ, ਜੇ ਕਿ ਜਿਹੜੀ ਕਿ ਮਾਸਟਰ ਕੇਡਰ ਦੀ ਸੀਨੀਅਰਤਾ ਸੂਚੀ ਵਿੱਚ ਆਨਲਾਈਨ ਤੁਹਾਨੂੰ ਮਿਲ ਜਾਂਦੀ ਹੈ, ਸਾਡੇ ਕੋਲੇ ਵੀ ਡਾਟਾ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿਆਂਗੇ। ਤਾਂ ਜਦੋਂ ਉਹ ਲੈਕਚਰਰ ਬਣਦਾ ਉੱਨੀ ਸੌ ਤਰਾਨਵੇਂ ਚ, ਆਪਦੇ ਆਪ ਨੂੰ ਉਹ ਸਰਕਾਰੀ ਰਿਕਾਰਡ ਦੇ ਵਿੱਚ ਇਹ ਵੀ ਸੀਨੀਅਰਤਾ ਸੂਚੀਆਂ 'ਚ ਪਿਆ ਹੈ ਕਿ ਉੱਨੀ ਸੌ ਇਕਾਨਵੇਂ ਸ਼ੋਅ ਕਰਦਾ। ਸੋ ਜਿੱਥੇ ਉਹਨੇ ਸਰਕਾਰੀ ਰਿਕਾਰਡ ਛੇੜਛਾੜ ਕੀਤੀ ਹੈ, ਪੰਜਾਬ ਦੇ ਸਾਰੇ ਹੀ ਲੈਕਚਰਰ ਤੇ ਪ੍ਰਿੰਸੀਪਲਾਂ ਦੀ ਸੀਨੀਅਰਤਾ ਸੂਚੀ ਨੂੰ ਪ੍ਰਭਾਵਿਤ ਕੀਤਾ ਹੈ। ਛੱਬੀ ਜਨਵਰੀ ਨੂੰ ਆ ਦੋ ਹਜ਼ਾਰ ਚੌਵੀ ਨੂੰ ਉਹਨੂੰ ਮਤਲਬ ਸਰਕਾਰ ਨੇ ਏਡੀਆਂ ਵੱਡੀਆਂ ਸ਼ਿਕਾਇਤਾਂ ਚੱਲਦੀਆਂ ਹੋਣ ਦੇ ਬਾਵਜੂਦ ਵੀ ਉਹਨੂੰ ਪ੍ਰਮੋਟ ਕਰਕੇ ਪੀਈਐਸ ਵਨ ਦਾ ਦਰਜਾ ਦਿੱਤਾ। ਦੇਖੋ, ਜਦੋਂ ਕੋਈ ਮੁਲਾਜ਼ਮ ਪੰਜ ਮਿੰਟ ਵੀ ਲੇਟ ਹੁੰਦਾ ਤਾਂ ਉਹਨੂੰ ਸਰਕਾਰ ਸਸਪੈਂਡ ਜਾਂ ਟਰਮੀਨੇਟ ਕੁਝ ਵੀ ਕਰਦੀ ਸਜ਼ਾ ਦਿੰਦੀ ਹੈ। ਅਜਿਹੇ ਲੋਕਾਂ ਨੇ ਜਿਨ੍ਹਾਂ ਨੇ ਮੁੱਢਲੀ ਕੁਆਲੀਫਿਕੇਸ਼ਨ ਹੀ ਜਿਨ੍ਹਾਂ ਦੀ ਰੱਦ ਹੈ ਔਰ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਆ, ਉਹਨਾਂ ਨੂੰ ਅਜੇ ਤੱਕ ਸਰਕਾਰਾਂ ਨੇ ਕੋਈ ਸਜ਼ਾ ਨਹੀਂ ਦਿੱਤੀ। ਸੋ ਇਹ ਅਜਿਹੇ ਦੇ ਵਿੱਚ ਸ਼ਿਵਪਾਲ ਗੋਇਲ ਦੀ ਜਿੱਥੇ ਪਤਨੀ ਨਰੇਸ਼ ਕੁਮਾਰੀ ਪੀਐਸਪੀਸੀਐਲ ਦੇ ਵਿੱਚ ਸਰਵਿਸ ਕਰਦੀ ਸੀ ਬਤੌਰ ਸੀਨੀਅਰ ਸਹਾਇਕ, ਉਸ ਨੇ ਵੀ ਉੱਥੇ ਜਿਹੜਾ ਉਹਦਾ ਭਰਾ ਹੈ ਦੀਪਕ ਗਰਗ, ਦੀਪਕ ਗਰਗ ਗਿਆਰਾਂ ਤੋਂ ਪੰਦਰਾਂ ਤੱਕ ਲਾ ਦੀ ਡਿਗਰੀ ਕਰਦਾ ਹੈ ਔਰ ਉਦੋਂ ਪਹਿਲਾਂ ਉਹਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ ਇਹਨਾਂ ਨੇ ਬਤੌਰ ਲੀਗਲ ਐਡਵਾਈਜ਼ਰ ਪੇਸ਼ ਕੀਤਾ, ਜਿਹਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਦੇ 'ਚ ਸ਼ਿਵਪਾਲ ਤੇ ਨਰੇਸ਼ ਕੁਮਾਰੀ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਜਿੱਥੇ ਉਹਨੇ ਲਾ ਕੀਤਾ ਗੰਗਾਨਗਰ ਯੂਨੀਵਰਸਿਟੀ ਤੋਂ, ਉੱਥੇ ਵੀ ਉਹ ਗੈਰ ਹਾਜ਼ਰ ਸ਼ੋਅ ਹੁੰਦਾ ਹੈ। ਮੈਂ ਤੁਹਾਨੂੰ ਡਾਟਾ ਪ੍ਰੋਵਾਈਡ ਕਰਦਾ ਕਿ ਤਿੰਨ ਚਾਰ ਤੇਰਾਂ ਨੂੰ ਜਿਹਦੇ ਕਿ ਉਹਨਾਂ ਦਾ ਪੇਪਰ ਸੀ ਲਾ ਦਾ, ਉਹਦੇ ਇੱਥੇ ਅਦਾਲਤ ਦੇ ਵਿੱਚ ਉਹ ਪੇਸ਼ ਹੁੰਦਾ ਵੱਖ-ਵੱਖ ਪਾਰਟੀਆਂ ਵੱਲੋਂ। ਕਹਿਣ ਤੋਂ ਭਾਵ ਵੀ ਜਦੋਂ ਉਹ ਵਕੀਲ ਨਹੀਂ ਸੀ, ਉਦੋਂ ਵੀ ਬਤੌਰ ਲੀਗਲ ਐਡਵਾਈਜ਼ਰ ਉਹਨੇ ਬਣ ਕੇ ਇਹਦੀ ਭੈਣ ਨੇ ਫਰਜ਼ੀ ਜਿਹੜਾ ਹੈਗਾ ਉਹਦਾ ਪੈਨ ਕਾਰਡ ਬਣਾਇਆ ਔਰ ਜਿਹੜੀਆਂ ਸਾਰੀਆਂ ਪੇਮੈਂਟਾਂ ਕਰੋੜਾਂ ਰੁਪਏ ਦੇ ਵਿੱਚ, ਲਗਭਗ ਤਿੰਨ ਕਰੋੜ ਦੀ ਅਮਾਉਂਟ ਹੈ ਜਿਹੜੀ ਬੀਐਸਐਨਐਲ, ਪੀਐਸਪੀਸੀਐਲ ਤੇ ਹੋਰ ਵਿਭਾਗਾਂ ਦਾ ਬਤੌਰ ਇਹ ਲੀਗਲ ਐਡਵਾਈਜ਼ਰ ਹੋਣ ਤੇ ਨਾਤੇ ਇਹਨਾਂ ਨੇ, ਦੀਪਕ ਗਰਗ ਨੇ ਇਹ ਕਲੇਮ ਕੀਤੀਆਂ। ਔਰ ਦੇਖੋ, ਜਦੋਂ ਕਿ ਇਹਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਡਿਗਰੀ ਪੂਰੀ ਕਰਦਾ ਹੈ, ਇਹਨੂੰ ਪ੍ਰੈਕਟਿਸ ਕਰਨ ਦਾ ਅਧਿਕਾਰ ਹੀ ਉਸ ਤੋਂ ਬਾਅਦ ਸਰਟੀਫਿਕੇਟ ਮਿਲਦਾ ਹੈ। ਮੈਂ ਤੁਹਾਨੂੰ ਉਹ ਸਰਟੀਫਿਕੇਟ ਵੀ ਪ੍ਰੋਵਾਈਡ ਕਰ ਦਿੰਦਾ। ਸੋ ਇਸ ਲਈ ਅੱਜ ਅਸੀਂ ਤੁਹਾਡੇ ਕੋਲੇ ਆਏ ਆ ਕਿ ਜਿਹੜਾ ਇਹ ਸ਼ਿਵਪਾਲ ਦੇ ਪਰਿਵਾਰ ਨੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹ ਅਜਿਹਾ ਫਰਜ਼ੀਵਾੜਾ ਚਲਾਇਆ ਔਰ ਕਰੋੜਾਂ ਰੁਪਏ ਦਾ ਚੂਨਾ ਸਰਕਾਰੀ ਖਜ਼ਾਨੇ ਨੂੰ ਲਾਇਆ, ਸਾਨੂੰ ਦੁੱਖ ਹੁੰਦਾ ਹੈ ਕਿ ਜਿੱਥੇ ਸਰਕਾਰ ਅੱਜ ਮੌਜੂਦਾ ਸਰਕਾਰ ਵੀ ਇਹ ਭ੍ਰਿਸ਼ਟਾਚਾਰ ਦੇ ਵਿਰੁੱਧ ਬੋਲ ਰਹੀ ਹੈ, ਅਜਿਹੇ ਲੋਕਾਂ ਨੂੰ, ਅਜਿਹੇ ਭ੍ਰਿਸ਼ਟ ਲੋਕਾਂ ਨੂੰ ਜਿਨ੍ਹਾਂ ਨੂੰ ਕਿ ਅਸੀਂ ਫੜ ਫੜ ਕੇ ਇਹਨਾਂ ਦੇ ਸਾਹਮਣੇ ਪੇਸ਼ ਕਰਦੇ ਹਾਂ, ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੰਦੀ, ਉਹਨਾਂ ਨੂੰ ਕਿਉਂ ਨਹੀਂ ਕੁਰਕੀ ਕਰਦੀ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਣ। ਕਿਉਂਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਅੱਜ ਕੱਲਾ ਪੰਜਾਬ 'ਚ ਨਹੀਂ, ਸਾਰੇ ਭਾਰਤ ਦੇ ਵਿੱਚ ਐਸਸੀ ਬੀਸੀ ਲੋਕਾਂ ਤੇ ਅਨੇਕਾਂ ਅਤਿਆਚਾਰ ਹੁੰਦੇ ਆ, ਕਿਤੇ ਕਤਲ ਹੁੰਦਾ, ਕਿਤੇ ਕੁਛ ਹੁੰਦਾ, ਕਿਤੇ ਬਲਾਤਕਾਰ ਹੋਈ ਜਾਂਦੇ ਆ। ਇਹ ਸਰਕਾਰਾਂ ਇੰਨੀਆਂ ਨਖਿੱਧ ਹੈ, ਖਾਸ ਕਰਕੇ ਸਾਡੀ ਮੌਜੂਦਾ ਝਾੜੂ ਵਾਲੀ ਸਰਕਾਰ, ਕਿ ਇਹਨਾਂ ਨੇ ਅਜੇ ਤੱਕ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਸਾਡੀ ਅਜੇ ਤੱਕ ਗੱਲ ਨਹੀਂ ਸੁਣੀ। ਜੇ ਸਾਡੇ ਮੰਤਰੀ ਹਰਪਾਲ ਚੀਮਾ ਜੀ ਜਾਂ ਬਲਕਾਰ ਸਿੰਘ ਜੀ, ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਜਿਹੜਾ ਤੁਹਾਡੀਆਂ ਇਹ ਸਮੱਸਿਆਵਾਂ ਦਾ ਹੱਲ ਲੱਭਾਂਗੇ, ਪਰ ਅਜੇ ਤੱਕ ਉਹ ਵੀ ਫੇਲ ਹੋ ਚੁੱਕੇ ਆ, ਕਿਉਂਕਿ ਮੁੱਖ ਮੰਤਰੀ ਸਾਡੀ ਅਜੇ ਤੱਕ ਗੱਲ ਨਹੀਂ ਸੁਣਦਾ। ਸੋ ਮੈਂ ਅੱਜ ਤੁਹਾਡੇ ਕੋਲੇ ਇਹੀ ਬੇਨਤੀ ਲੈ ਕੇ ਆਇਆ ਕਿ ਅਜਿਹੇ ਫਰਜ਼ੀਵਾੜੇ ਨੂੰ ਠੱਲ ਪਾਉਣ ਵਾਸਤੇ ਤੁਸੀਂ ਇੱਕ ਅਜਿਹੇ ਸਾਡੇ ਸਹਿਯੋਗੀ ਹੋਵੋਗੇ ਕਿ ਜਿਨ੍ਹਾਂ ਨੇ ਕਿ ਸਾਰੀ ਦੁਨੀਆ ਵਿੱਚ ਇਹ ਪੰਜਾਬ ਸਰਕਾਰ ਦੀ ਜਿਹੜੇ ਇਹ ਮਾੜੇ ਕਾਰਨਾਮੇ ਹੈ ਇਹਨਾਂ ਨੂੰ ਪੇਸ਼ ਕੀਤਾ। ਕਿਉਂਕਿ ਜੇ ਡਾਇਰੈਕਟਰ ਸਮਾਜ ਭਲਾਈ ਦੇ ਕੋਲੇ ਵੀ ਕੋਈ ਸ਼ਿਕਾਇਤ ਜਾਂਦੀ ਆ ਜਾਅਲੀ ਸਰਟੀਫਿਕੇਟ ਦੀ, ਔਰ ਉਹ ਡਾਇਰੈਕਟਰ ਸਮਾਜ ਭਲਾਈ ਦਾ ਵੀ ਅਮਲਾ ਇੰਨਾ ਨਖਿੱਧ ਹੈ ਕਿ ਉਹ ਫਾਈਲਾਂ ਚੱਕਦੇ ਨਹੀਂ, ਔਰ ਲੰਮਾ ਸਮਾਂ ਫਾਈਲਾਂ ਨਾ ਚੱਕਣ ਦੇ ਕਰਕੇ ਉਹ ਜਿਹੜੀਆਂ ਸ਼ਿਕਾਇਤਾਂ ਲਮਕਦੀਆਂ ਰਹਿੰਦੀਆਂ। ਮੈਂ ਅੱਜ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸ਼ਿਵਪਾਲ ਗੋਇਲ ਦੀ ਸ਼ਿਕਾਇਤ ਨੂੰ ਲਗਭਗ ਛੇ ਮਹੀਨੇ ਹੋ ਗਏ। ਮੈਂ ਲਗਾਤਾਰ ਡਾਇਰੈਕਟਰ ਸਿੱਖਿਆ ਵਿਭਾਗ ਨੂੰ ਮਿਲਦਾ ਰਿਹਾ, ਔਰ ਇੱਥੇ ਅੱਜ ਵੀ ਮੈਂ ਡਾਇਰੈਕਟਰ ਨੂੰ ਫੋਨ ਤੇ ਗੱਲ ਕੀਤੀ। ਮੈਂ ਕਿਹਾ ਜੀ ਇਹਨੂੰ ਅਸੀਂ ਅੱਜ ਤਾਂ ਮਤਲਬ ਇਹ ਸਟੈਪ ਬਾਈ ਸਟੈਪ ਚੱਲ ਰਹੇ ਹਾਂ ਕਿ ਇਕੱਤੀ ਨੂੰ ਇਹਨੂੰ ਰਿਟਾਇਰ ਕਰੋ। ਤੁਹਾਨੂੰ ਹੋਰ ਦੱਸਣਾ ਮੈਂ ਚਾਹੁੰਦਾ ਕਿ ਪਿੱਛੇ ਜਿਹੇ ਇਹਨੇ ਬਠਿੰਡੇ ਦੇ ਵਿੱਚ ਗਰਲ ਸਕੂਲ ਦੇ ਵਿੱਚ ਦਰਖਤ ਕਟਾਤੇ ਹਰੇ ਭਰੇ, ਜਿੱਥੇ ਅਸੀਂ ਤਾਜ਼ੀ ਆਕਸੀਜਨ ਦੀ ਗੱਲ ਕਰਦੇ ਹਾਂ, ਇਹਨੇ ਬਿਨਾਂ ਜੰਗਲਾਤ ਵਿਭਾਗ ਦੀ ਮਨਜ਼ੂਰੀ ਤੋਂ ਦਰਖਤ ਕਟਾਏ ਆ। ਔਰ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਦੇ ਵਿਰੁੱਧ ਬਣਦੀ ਤੋਂ ਬਣਦੀ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿੱਥੇ ਇਹਨਾਂ ਨੇ ਸਰਕਾਰੀ ਨੌਕਰੀਆਂ ਕਰਕੇ ਜਾਂ ਹੇਰਾਫੇਰੀਆਂ ਕਰਕੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ, ਉੱਥੇ ਇਹਨਾਂ ਨੇ ਆ ਜਿਹੜਾ ਦਰਖਤਾਂ ਦੀ ਕਟਾਈ ਵੀ ਬਿਨਾਂ ਮਨਜ਼ੂਰੀ ਤੋਂ ਕੀਤੀ ਹੈ। ਮੈਂ ਤੁਹਾਡਾ ਸਾਰਿਆਂ ਦਾ ਅੱਜ ਇਸ ਪ੍ਰੈਸ ਕਾਨਫਰੰਸ ਚ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ।
ਪੰਜਾਬ ਸਰਕਾਰ ਵੱਲੋਂ ਥਾਂ ਥਾਂ ਫਲੈਕਸਾਂ ਲੱਗੀਆਂ ਗਈਆਂ ਵੀ ਅਸੀਂ ਤਿੰਨ ਸੌ ਤੋਂ ਵੱਧ ਮਾਮਲੇ ਦਰਜ ਕੀਤੇ ਭ੍ਰਿਸ਼ਟਾਚਾਰ ਕਰਦੇ। ਕੀ ਇਹ ਭ੍ਰਿਸ਼ਟਾਚਾਰ ਚ ਨਹੀਂ ਆਉਂਦਾ ਗਾ ਇਹ ਕੰਮ?
ਸਰ, ਇਹ ਤਾਂ ਬਹੁਤਾ ਵੱਡਾ ਭ੍ਰਿਸ਼ਟਾਚਾਰ ਹੈ। ਦੇਖੋ, ਤਿੰਨ ਸੌ ਦੋ ਲੱਗਦੀ ਹੈ ਜਦੋਂ ਕੋਈ ਬੰਦੇ ਦਾ ਕਤਲ ਹੋ ਜਾਂਦਾ, ਬੰਦਾ ਮਰ ਜਾਂਦਾ, ਪਰ ਇਹ ਜਦੋਂ ਕੋਈ ਬੰਦਾ ਜਾਅਲੀ ਸਰਟੀਫਿਕੇਟ ਬਣਾਉਂਦਾ ਹੈ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਆਪਦੇ ਬੱਚਿਆਂ ਦੇ ਵੀ ਬਣਾਉਂਦਾ ਔਰ ਉਹ ਸਹੂਲਤਾਂ ਅੱਗੇ ਦੀ ਅੱਗੇ ਚੱਲੀ ਜਾਂਦੀਆਂ।
ਪਰ ਅਸੀਂ ਇੱਥੇ ਧੰਨਵਾਦੀ ਹਾਂ ਤੁਹਾਡੇ ਵਰਗੇ ਸਾਡੇ ਜਨਰਲ ਸਮਾਜ ਦੇ ਉਹਨਾਂ ਸਾਥੀਆਂ ਦਾ ਵੀ, ਉਹਨਾਂ ਲੋਕਾਂ ਦਾ ਵੀ ਜਿਹੜੇ ਸਾਡਾ ਸਾਥ ਦੇ ਰਹੇ ਮੋਰਚੇ ਦਾ, ਔਰ ਉਹ ਮੋਹ ਸਾਨੂੰ ਜਾ ਕੇ ਮੋਰਚੇ ਦੇ ਵੀ ਸ਼ਿਕਾਇਤਾਂ ਪਹੁੰਚਾਉਂਦੇ, WhatsApp ਕਰਦੇ ਆ, ਸਾਨੂੰ ਹਾਰਡ ਕਾਪੀਆਂ ਦਿੰਦੇ ਆ। ਅਸੀਂ ਇਸ ਕਰਕੇ ਇਹ ਜਿਹੜਾ ਤੁਸੀਂ ਸਵਾਲ ਕੀਤਾ ਕਿ ਇਹ ਬਹੁਤ ਵੱਡਾ ਕਤਲ ਨਾਲੋਂ ਵੱਧ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਸੋ ਸਰਕਾਰ ਇਹਨਾਂ ਨੂੰ ਸਜ਼ਾ ਦੇ ਨਹੀਂ ਰਹੀ।
ਸਹੋਤਾ ਸਹੋਤਾ ਸਾਹਿਬ, ਤੁਸੀਂ ਗੱਲਬਾਤ ਕੀਤੀ ਵੀ ਮੌਜੂਦਾ ਸਰਕਾਰ ਹੈ ਜਿਹੜੀ ਕਾਰਵਾਈ ਨਹੀਂ ਕਰੀ, ਕਿ ਪਹਿਲਾਂ ਵਾਲੀ ਸਰਕਾਰਾਂ ਨੇ ਕਾਰਵਾਈ ਕੀਤੀ ਹੈ?
ਸਰ, ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਨਹੀਂ ਕੀਤੀ। ਇਹ ਮੋਰਚਾ ਲਾਉਣ ਦੀ ਲੋੜ ਤਾਂ ਪਈ ਕਿਉਂਕਿ ਪਹਿਲਾਂ ਜਿਹੜੀਆਂ ਸ਼ਿਕਾਇਤਾਂ ਕੋਈ ਇੱਕਾ ਦੁੱਕਾ ਬੰਦਾ ਸਾਡੇ ਕਰਦੇ ਸੀ, ਉਹਨਾਂ ਦੀ ਸੁਣਵਾਈ ਨਹੀਂ ਸੀ ਹੁੰਦੀ ਲੰਮਾ ਸਮਾਂ। ਹੁਣ ਤਾਂ ਮੋਰਚਾ ਲੱਗਣ ਕਰਕੇ ਅਸੀਂ ਉਹਨਾਂ ਦੇ ਗਲ ਤੇ ਬੈਠੇ ਧਰਨਾ ਲਾ ਕੇ, ਪਹਿਲਾਂ ਡਾਇਰੈਕਟਰ ਸਮਾਜ ਭਲਾਈ ਦਫ਼ਤਰ ਬੈਠੇ ਸੀ, ਹੁਣ ਗੁਰਦੁਆਰਾ ਅੰਬ ਸਾਹਿਬ ਕੋਲੇ ਡੀਪੀਆਈ ਦਫ਼ਤਰ ਦੇ ਥੱਲੇ ਅਸੀਂ ਉੱਥੇ ਧਰਨਾ ਲਾਇਆ ਹੋਇਆ, ਔਰ ਅੱਜ ਵੀ ਡੀਪੀਆਈ ਨਾਲ ਗੱਲ ਹੋਈ ਹੈ ਜੀ, ਇਹ ਤੇ ਕਰੋ ਕਾਰਵਾਈ।
ਪੀਸੀਐਸ ਪੀਸੀਐਲ ਦੇ ਮਾਮਲੇ ਵਿੱਚ ਜਿਹੜਾ ਤੁਸੀਂ ਕਿਸ ਕਿਸ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਕੀਤੀ ਹੈ?
ਹਾਂਜੀ, ਅੱਜ ਅਸੀਂ ਜਿਹੜਾ ਹੈ ਇਹ ਨਰੇਸ਼ ਕੁਮਾਰੀ ਨੇ ਜਿਹੜਾ ਆਪਦੇ ਭਰਾ ਦੀਪਕ ਗਰਗ ਦੇ ਨਾਲ ਤੇ ਜਿਹੜਾ ਫਰਜ਼ੀਵਾੜਾ ਚਲਾਇਆ ਔਰ ਕਰੋੜਾਂ ਰੁਪਇਆ ਘਪਲਾ ਕੀਤਾ ਹੈ, ਅਸੀਂ ਐਸਐਸਪੀ ਬਠਿੰਡਾ, ਡਿਪਟੀ ਕਮਿਸ਼ਨਰ ਬਠਿੰਡਾ ਔਰ ਚੀਫ ਇੰਜੀਨੀਅਰ ਵੈਸਟਰਨ ਜਿਹੜਾ ਹੈਗਾ ਥਰਮਲ ਦੇ ਵਿੱਚ ਦਫ਼ਤਰ ਆ ਉਹਨਾਂ ਦਾ, ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਆ ਕਿ ਇਸ ਘਟਾਲੇ ਦੀ ਜਲਦੀ ਤੋਂ ਜਲਦੀ ਔਰ ਤਿਰਛੀ ਨਿਗਾਹ ਨਾਲ ਵਿਜੀਲੈਂਸ ਤੋਂ ਜਾਂਚ ਕਰਾਈ ਜਾਵੇ, ਤਾਂ ਜੋ ਇਹਨਾਂ ਤਿੰਨਾਂ ਜਣਿਆਂ ਨੂੰ ਸਲਾਖਾਂ ਦੇ ਅੰਦਰ ਦਿੱਤਾ ਜਾਵੇ, ਜੇਲ੍ਹ ਭੇਜਿਆ ਜਾਵੇ, ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸ਼ਿਵਪਾਲ ਗੋਇਲ ਵੱਲੋਂ ਇੱਕ ਸਕੂਲ ਬੰਦ ਕਰਨ ਦੇ ਵੀ ਆਰਡਰ ਦਿੱਤੇ ਗਏ ਸੀ, ਉਦੋਂ ਚਿੱਠੀ ਕੱਢੀ ਗਈ, ਉਹਦੇ ਉਹਦੇ ਖਿਲਾਫ ਵੀ ਚਿੱਠੀ ਕੱਢੀ ਗਈ, ਪਰ ਕੀ ਕਾਰਵਾਈ ਹੋਈ ਹੁਣ ਤੱਕ ਉਹਦੇ ਬਾਰੇ?
ਸਰ, ਗੱਲ ਇਹ ਹੈ ਕਿ ਇਹ ਬੰਦਾ ਇੰਨਾ ਹੰਕਾਰ ਚੁੱਕਿਆ ਕਿਉਂਕਿ ਪਹਿਲਾਂ ਡਾਇਰੈਕਟਰ ਦਫ਼ਤਰ ਇਹ ਰਿਹਾ, ਸਹਾਇਕ ਡਾਇਰੈਕਟਰ ਡੀਪੀਆਈ ਦਫ਼ਤਰ ਦੇ ਵਿੱਚ, ਉੱਥੇ ਆ ਜਿਹੜੀਆਂ ਇਹਨੇ ਛੇੜਛਾੜ ਕੀਤੀਆਂ, ਸਾਨੂੰ ਤਾਂ ਇਹ ਵੀ ਪਤਾ ਕਿ ਇਹਨੇ ਸਰਵਿਸ ਬੁੱਕ ਦਾ ਪਹਿਲਾ ਪੇਜ ਵੀ ਪਾੜਿਆ ਹੋਇਆ, ਅਸੀਂ ਸਰਕਾਰ ਦੇ ਮਹਿਕਮੇ ਦੇ ਧਿਆਨ 'ਚ ਲਿਆਂਦਾ ਹੋਇਆ। ਇਹਨੇ ਜਦੋਂ ਮੁੱਖ ਮੰਤਰੀ ਨੇ ਮੌੜ ਆਉਣਾ ਸੀ ਰੈਲੀ ਕਰਨ, ਤੇ ਉਦੋਂ ਇਹਨਾਂ ਨੇ ਇੱਕ ਛੁੱਟੀ ਦਾ ਇੱਕ ਚਿੱਠੀ ਕੱਢਤੀ, ਡੀਸੀ ਨੇ ਵੀ ਇਹਨਾਂ ਨੂੰ ਘੂਰਿਆ, ਡੀਸੀ ਸਾਹਿਬ ਨੇ, ਪਰ ਇਹਨੂੰ ਇੰਨਾ ਹੀ ਹੰਕਾਰ ਆ ਕਿ ਜੋ ਮੈਂ ਕਰਦਾ ਮੈਂ ਸਹੀ ਕਰੀ ਜਾਂਦਾ, ਭਲਾ ਦਰਖਤ ਵਢਾਵਾਂ ਤੇ ਭਲਾ ਸਕੂਲਾਂ 'ਚ ਛੁੱਟੀ ਕਰਾਵਾਂ, ਭਲਾ ਅਧਿਆਪਕਾਂ ਨੂੰ ਜਾ ਕੇ ਸਕੂਲਾਂ 'ਚ ਝਟਕਾ ਮਾਰਾਂ।
ਸਹੋਤਾ ਸਾਹਿਬ, ਹੁਣ ਤੱਕ ਪੰਜਾਬ ਗਵਰਨਮੈਂਟ ਨੇ ਕਿੰਨੇ ਕੁ ਤੇ ਕਾਰਵਾਈ ਕਰ ਚੁੱਕੀ ਹੈ ਜਿਹੜੇ ਗਲਤ ਸਰਟੀਫਿਕੇਟ?
ਸਰ, ਸਰਟੀਫਿਕੇਟ ਕਾਫੀ ਰੱਦ ਹੋਏ ਆ, ਲਗਭਗ ਪੰਜਾਹ ਪਚਵੰਜਾ ਸਰਟੀਫਿਕੇਟ ਰੱਦ ਹੋਏ ਆ, ਪਰ ਉਹਨਾਂ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਅਸੀਂ ਇਹੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਇਹ ਗੱਲ ਉਹਦੇ ਕੰਨਾਂ 'ਚ ਪਾਓ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਮੁੱਢਲੀ ਕੁਆਲੀਫਿਕੇਸ਼ਨ, ਮੰਨ ਲਓ ਇੱਕ ਹਿੰਮਤਪੁਰੇ ਦਾ ਡੀਐਸਪੀ ਸਤਪਾਲ ਸਿੰਘ ਸੀ, ਉਹ ਬੀਸੀ ਕੈਟਾਗਰੀ ਦਾ ਜਾਤੀ ਸਰਟੀਫਿਕੇਟ ਲਾ ਕੇ ਨੱਬੇ 'ਚ ਭਰਤੀ ਹੋਇਆ, ਸੱਠ ਦਾ ਉਹਦਾ ਬਰਥ ਸੀ, ਔਰ ਭਰਤੀ ਹੋਣ ਦੀ ਜਿਹੜੀ ਏਜ ਲਿਮਟ ਸੀ ਅਠਾਰਾਂ ਤੋਂ ਪੱਚੀ ਸਾਲ, ਉਹ ਸ਼ੁਰੂ 'ਚ ਹੀ ਪੰਜ ਸਾਲ ਦਾ ਲਾਭ ਇੱਕ ਬੀਸੀ ਸਰਟੀਫਿਕੇਟ ਲਾ ਕੇ ਕੀਤਾ, ਔਰ ਉਹ ਜੱਟ ਸਿੱਖ ਬਰਾਦਰੀ ਨਾਲ ਸੰਬੰਧਿਤ ਹੈ, ਜਨਰਲ ਕੈਟਾਗਰੀ ਦਾ ਬੰਦਾ।
ਜਦੋਂ ਜਿਹੜੇ ਬੰਦੇ ਦੀ ਮੁੱਢਲੀ ਕੁਆਲੀਫਿਕੇਸ਼ਨ ਹੀ ਇੱਕ ਜਾਤੀ ਜਾਲੀ ਸਰਟੀਫਿਕੇਟ ਲਾ ਕੇ ਰੱਦ ਹੁੰਦੀ ਹੈ ਤੇ ਉਹਨਾਂ ਦਾ ਸਜ਼ਾ ਬਣਦੀ ਹੈ, ਪਰ ਇਹ ਸਰਕਾਰ ਦਿੰਦੀ ਨਹੀਂ ਸਜ਼ਾ।
ਕੀ ਕੀ ਲੱਗਦਾ ਤੁਹਾਨੂੰ, ਕਾਰਵਾਈ ਕਿਉਂ ਨਹੀਂ ਹੋ ਰਹੀ?
ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਜੀ, ਜਿਹੜੇ ਇਹ ਮੈਂ ਤੁਹਾਨੂੰ ਦੁਬਾਰਾ ਫਿਰ ਦੱਸਦਾ ਕਿ ਜਨਰਲ ਸਮਾਜ ਦੇ ਸਾਰੇ ਲੋਕ ਮਾੜੇ ਨਹੀਂ ਹੈ, ਪਰ ਜਿਹੜੇ ਇਹ ਜਿਹੀਆਂ ਕਾਲੀਆਂ ਭੇਡਾਂ ਨਾ, ਉਹਨਾਂ ਦੇ ਨਾਲ ਸਰਕਾਰ ਤੇ ਮੰਤਰੀ ਤੇ ਮੁੱਖ ਮੰਤਰੀ ਖੁਦ ਰਲਿਆ ਹੋਇਆ ਔਰ ਉਹਨਾਂ ਨੂੰ ਇਹ ਭ੍ਰਿਸ਼ਟਾਚਾਰ ਜਿਹੜਾ ਹੈ, ਉਹਨਾਂ ਨੂੰ ਮੋਟੀਆਂ ਰਕਮਾਂ ਦਿੰਦੇ ਆ ਔਰ ਉਹਨਾਂ ਦੇ ਅਫਸਰਾਂ ਦੇ ਡਾਇਰੈਕਟਰ ਦੇ ਦਫ਼ਤਰ ਵਿੱਚ ਜਾਂ ਜਿੱਥੇ ਵੀ ਹੈ, ਉਹ ਫਾਈਲਾਂ ਨਾ ਚੱਕਣ ਦੇ ਪੈਸੇ ਦੇ ਕੇ ਆਉਂਦੇ ਆ ਕਿ ਸਾਡੀ ਫਾਈਲ ਨਾ ਚੱਕੋ, ਨੱਪੀ ਰੱਖਣ ਦਿਓ।
ਸੋ ਸਾਹਿਬ, ਮਾੜਾ ਬਰੀਫ ਕਰ ਦਿਓ ਵੀ ਜਿਹੜਾ ਉਹ ਘਪਲਾ ਤੁਸੀਂ ਕਹਿੰਦੇ ਪੀਸੀਐਲ ਵਿੱਚ ਕਿਵੇਂ ਹੋਇਆ, ਕੀ ਕਿਵੇਂ ਕਿਸ ਕਿਹੜੇ ਤਰੀਕੇ ਨਾਲ ਹੋਇਆ, ਕੀ ਕੀਤਾ ਉਹਨਾਂ ਨੇ?
ਸ਼ਾਰਟ ਸ਼ਾਰਟ।
ਮਾੜਾ ਬਰੀਫ, ਸ਼ਾਰਟ ਸ਼ਾਰਟ। ਕੀ ਨਾਮ ਆ ਤੇ ਕੀ ਪੋਸਟ ਆ ਜੀ ਤੁਹਾਡੀ?
ਮੇਰਾ ਨਾਮ ਇੰਜੀਨੀਅਰ ਰੂਪਾਲੀ ਧਾਲੀਵਾਲ ਹੈ ਜੀ ਤੇ ਮੈਂ ਉਪ ਮੁੱਖ ਇੰਜੀਨੀਅਰ ਸਦਰ ਮੁਕਾਮ ਵੈਸਟ ਜ਼ੋਨ ਬਠਿੰਡਾ ਦੀ ਪੋਸਟ 'ਤੇ ਹੈ। ਅ, ਸਾਡੇ ਕੋਲ ਸ਼੍ਰੀਮਤੀ ਨਰੇਸ਼ ਕੁਰਾਨੀ ਨ- ਨਰੇਸ਼ ਕੁਮਾਰੀ, ਜੋ ਸਾਡੇ ਜ਼ੋਨ 'ਚ ਹਲਕਾ ਸਹਾਇਕ ਦੀ ਸੀਨੀਅਰ ਸਹਾਇਕ ਦੀ ਪੋਸਟ ਤੋਂ ਰਿਟਾਇਰ ਹੋਈ ਹੈ, ਉਹਨਾਂ ਦੇ ਵਿਰੁੱਧ ਕੋਈ ਕੰਪਲੇਂਟ ਆਈ ਹੈ ਤੇ ਕੋਈ ਗੱਲ ਨਹੀਂ, ਅਸੀਂ ਜਾਂਚ ਪੜਤਾਲ ਕਰਦੇ ਹਾਂ ਇਹਦੀ ਕਿਸ ਰਿਗਾਰਡਿੰਗ ਹੈ ਤੇ
ਜੀ ਜੀ। ਇਹ ਕਿਹਦੇ ਵੱਲੋਂ ਦਿੱਤੀ ਗਈ ਹੈ ਜੀ ਕੰਪਲੇਂਟ?
ਇਹ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਦਿੱਤੀ ਗਈ ਹੈ ਜੀ।
ਜੀ ਸਰ, ਕੀ ਮਾਮਲਾ ਹੈ? ਰਾਇਕੀ ਕਲਾਂ ਦਾ ਮਾਮਲਾ ਸੀ।
ਜਿਹੜੇ ਰਾਇਕੇ ਕਲਾਂ ਦਾ ਇਸ਼ੂ ਹੈਗਾ, ਉਹ ਸਾਰਿਆਂ ਦੇ ਨੋਟਿਸ ਵਿੱਚ ਵੀ ਹੈ। ਆਪਾਂ ਉੱਥੇ ਵਿਜ਼ਿਟ ਵੀ ਕੀਤਾ ਸੀ ਤੇ ਮਿਨਿਸਟਰ ਸਾਹਿਬ ਵੀ ਆਏ ਸੀਗੇ ਤੇ ਹਾਲੇ ਵੀ ਉੱਥੇ ਜਿਹੜੇ ਹੈਗੇ ਆ ਪਸ਼ੂਆਂ ਦੀ ਡੈਥਸ ਹੋ ਰਹੀਆਂ ਨੇ। ਤੇ ਜਿਹੜਾ ਆਪਣਾ ਸਟੱਡੀਜ਼ ਹੈਗੀ ਆ, ਜਿਹੜੇ ਕਿ ਆਪਣੇ ਐਕਸਪਰਟ ਹੈਗੇ ਆ, ਉਹਨਾਂ ਦਾ ਇਹ ਕਹਿਣਾ ਹੈ ਕਿ ਮੋਸਟਲੀ ਡੈਥ ਜਿਹੜੀ ਹੈਗੀ ਆ ਉਹ ਹੈਮੋਰੇਜਿਕ ਸੈਪਟੀਸੀਮੀਆ ਇੱਕ ਬਿਮਾਰੀ ਹੈਗੀ ਆ, ਉਹਦੇ ਕਰਕੇ ਹੋ ਰਹੀ ਹੈ ਤੇ ਨਾਲ ਐਫਐਮਡੀ ਤੇ ਵੀ ਕੁਝ ਕੇਸਿਸ ਆਏ ਨੇ ਤੇ ਆਪਣੀ ਟੀਮਸ ਉੱਥੇ ਕੰਟੀਨਿਊਅਸਲੀ ਕੰਮ ਕਰ ਰਹੀਆਂ ਨੇ ਤੇ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਇੱਥੇ ਦੇ ਪਸ਼ੂ ਜਿਹੜਾ ਹੈਗਾ ਉਹਨਾਂ ਨੂੰ ਬਾਹਰ ਦੇ ਅ, ਦੂਜੇ ਜਿਹੜੇ ਪਿੰਡ ਹੈਗੇ ਉਹਨਾਂ ਦੇ ਨਾਲ ਅ, ਨਾ ਉੱਥੇ ਕਿਸੇ ਤਰੀਕੇ ਨਾਲ ਕੰਟੈਕਟ ਵਿੱਚ ਆਉਣ ਤੇ ਟੀਮਸ ਉੱਥੇ ਕੰਮ ਕਰ ਰਹੀਆਂ ਨੇ। ਤੇ ਸਰਕਾਰ ਨੂੰ ਵੀ ਆਪਾਂ ਹੁਣ ਦੀ ਸਰਵੇ ਇੱਕ ਚੱਲ ਰਿਹਾ ਹੈਗਾ ਕਿ ਕਿੰਨੇ ਜਾਨ ਪਸ਼ੂਆਂ ਦੀ ਜਿਹੜੀ ਹੈਗੀ ਆ ਉਹ ਡੈਥ ਹੋਏਗੀ। ਜਦ ਮੇਰੇ ਕੋਲ ਰਿਪੋਰਟ ਆ ਜਾਏਗੀ ਤਾਂ ਆਪਾਂ ਸਰਕਾਰ ਨੂੰ ਭੇਜ ਕੇ ਜਿਹੜਾ ਯੋਗ ਮੁਆਵਜ਼ਾ ਬਣਦਾ ਹੋਏਗਾ ਉਹਦੇ ਲਈ ਸਰਕਾਰ ਨੂੰ।
ਕਿੰਨੇ ਕੁ ਪਸ਼ੂ ਦੀ ਗੱਲ ਕਰੀਏ ਹੁਣ ਤੱਕ?
ਇੱਕ ਅ, ਹੁਣ ਤੇ ਸਰਵੇ ਤੇ ਫਾਈਨਲ ਫਿਗਰਸ ਆਨੇ ਹੈ, ਪਰ ਮੈਨੂੰ ਲੱਗਦਾ ਕਿ ਡੇਢ ਸੌ ਦੇ ਆਸ-ਪਾਸ ਦਾ ਜਿਹੜਾ ਹੈਗਾ ਉਹ ਕਲੇਮ ਕਰ ਰਹੇ ਨੇ ਕਿ ਡੇਢ ਸੌ ਦੇ ਦੋ ਸੌ ਦੇ ਵਿਚਕਾਰ ਅ, ਵਿਚਕਾਰ ਜਿਹੜਾ ਹੈਗਾ ਉਹ ਪਿੰਡ ਵਾਲੇ ਜਿਹੜੇ ਹੈਗੇ ਉਹਨਾਂ ਦਾ ਕਲੇਮ ਹੈਗਾ, ਉਹਦੀ ਵੈਰੀਫਿਕੇਸ਼ਨ ਹਾਲੇ ਪੈਂਡਿੰਗ।
ਸਰ, ਕੀ ਸ਼ਿਕਾਇਤ ਆਈ ਹੁਣ ਪੀਐਸਪੀਸੀਐਲ ਦੀ ਮਾਮਲਾ?
ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਅ, ਜਿਹੜੇ ਆਪਣੇ ਪੁਰਾਣੇ ਡੀਓ ਸਾਹਿਬ ਸੀਗੇ, ਉਹਨਾਂ ਦੀ ਵਾਈਫ ਪੀਐਸਪੀਸੀਐਲ ਵਿੱਚ ਹੈ ਤੇ ਉਹਨਾਂ ਨੇ ਕੋਈ ਉਹ ਆਪਣੇ ਅ, ਉਹਨਾਂ ਦਾ ਜਿਹੜਾ ਭਰਾ ਹੈ ਉਹਨਾਂ ਦੇ ਨਾਂ ਤੇ ਕੁਝ ਪੈਸੇ ਵਗੈਰਾ ਜਿਹੜਾ ਹੈਗਾ ਉਹ ਕਿਸੇ ਤਰੀਕੇ ਨਾਲ ਗਬਨ ਕੀਤਾ ਹੋਇਆ ਹੈ ਤੇ ਮ- ਇਹਦੇ ਪੀਐਸਪੀਸੀਐਲ ਦੇ ਨਾਲ ਜੁੜਾ ਹੋਇਆ ਇਸ਼ੂ ਹੈ। ਉਹਨਾਂ ਨੇ ਚੀਫ ਇੰਜੀਨੀਅਰ ਸਾਹਿਬ ਨੂੰ ਵੱਖਰੇ ਤੌਰ ਤੇ ਕੰਪਲੇਂਟ ਦਿੱਤੀ। ਮੈਂ ਸਮਝਦਾ ਕਿ ਉਹ ਉਹਦੇ ਉੱਤੇ ਕਾਰਵਾਈ ਕਰਾਂਗੇ। ਆਪਾਂ ਵੀ ਉਹਨਾਂ ਤੋਂ ਰਿਪੋਰਟ ਇੱਕ ਵਾਰੀ ਮੰਗਾ ਲਈ।